ਨਸ਼ਿਆਂ ਤੇ ਵੱਡੇ ਪੱਧਰ ਤੇ ਵੱਡਾ ਲੰਮਾ ਰੌਲਾ ਚੱਲਿਆ ਜੀ। ਅਸੀਂ ਸਪਸ਼ਟ ਕਰਨੇ ਆ, ਨਸ਼ਿਆਂ ਤੇ ਭਗਵੰਤ ਮਾਨ ਸਰਕਾਰ ਫੇਲ ਆ। ਅਸੀਂ ਕਿਸੇ ਵੀ ਉਹਦੇ ਆਰਗੂ ਨਾਲ ਸਹਿਮਤ ਨਹੀਂ ਹੈਗੇ। ਜੇ ਲਗਭਗ ਸਾਢੇ ਕੁ ਤਿੰਨ ਘੰਟੇ, ਸਵਾ ਤਿੰਨ ਘੰਟੇ ਸਾਡੀ ਮੀਟਿੰਗ ਚੱਲੀ ਆ, ਜਿਹਦੇ ਵਿੱਚ ਇਸ ਵੇਲੇ ਸੀਐਮ ਸਾਹਿਬ ਦੇ ਪ੍ਰਿੰਸੀਪਲ ਸੈਕਟਰੀ ਮੁੱਖ ਸੀਗੇ, ਸਾਰੀ ਅਫਸਰਸ਼ਾਹੀ ਸਾਰੀ ਅਫਸਰਸ਼ਾਹੀ ਸੀਗੀ ਉੱਥੇ। ਉਹਦੇ ਵਿੱਚ ਸਾਰੇ ਇਸ਼ੂਆਂ ਤੇ ਲਗਭਗ ਜਿਹੜੇ ਅਸੀਂ ਤੁਹਾਨੂੰ ਭੇਜਿਆ ਸੀਗਾ ਏਜੰਡਾ, ਉਹ ਤੇ ਡਿਸਕਸ ਹੋਈ ਆ ਲੰਮੀ ਚੌੜੀ। ਕਹਿ ਲਓ ਵੀ ਅੱਜ ਜਿਹੜੇ ਵੀ ਸਾਡੇ ਲੀਡਰ ਸਾਹਿਬਾਨ ਗਏ ਸੀ, ਆਪਾਂ ਗਏ ਸੀਗੇ, ਹਰ ਮੁੱਦੇ ਤੇ ਬਾਅਦ ਦਲੀਲ ਅਸੀਂ ਪੰਜਾਬ ਦਾ ਪੱਖ ਉਹਨਾਂ ਸਾਹਮਣੇ ਰੱਖਿਆ ਵਾ, ਉਹਨਾਂ ਮੰਨਿਆ ਵੀ ਆ। ਇੱਕ ਸੀਗਾ ਸ਼ਹੀਦ ਪਰਿਵਾਰਾਂ ਬਾਰੇ ਵੀ ਸਥਾਈ ਪਾਲਿਸੀ ਬਣਾਈ ਜਾਵੇ। ਸਥਾਈ ਪਾਲਿਸੀ ਦਾ ਮਤਲਬ ਵੀ ਜਦੋਂ ਵੀ ਕਿਸਾਨ ਦੀ ਕੋਈ ਸ਼ਹੀਦੀ ਹੁੰਦੀ ਆ ਤੇ ਉਹਦੇ ਤੇ ਸਟਰਗਲ ਕਰਨੀ ਪੈਂਦੀ ਆ, ਮੋਰਚਾ ਲਾ ਕੇ ਲੜਨਾ ਪੈਂਦਾ। ਜਿਵੇਂ ਅਸੀਂ ਅੰਮ੍ਰਿਤਸਰ ਦਾ ਮੋਰਚਾ ਲਾਇਆ ਸੀ, ਫਿਰ ਦੋ ਕਿਸਾਨਾਂ ਨੂੰ ਦਸ ਲੱਖ ਰੁਪਇਆ ਇਹਨਾਂ ਨੇ ਦਿੱਤਾ ਹੈਗਾ। ਜਾਂ ਤੁਸੀਂ ਸ਼ਹੀਦ ਸ਼ੁਭਕਰਨ ਬਾਰੇ ਵੇਖਿਆ ਸੀ, ਬਠਿੰਡੇ 'ਚ ਮੋਰਚਾ ਲਾ ਕੇ ਅਸੀਂ ਉਹ ਪੈਸੇ ਲਏ ਸੀਗੇ। ਤੇ ਅਸੀਂ ਕਿਹਾ ਵੀ ਜਦੋਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਇਹ ਬਿਆਨ ਦਿੰਦੇ ਆ ਵੀ ਅਸੀਂ ਕਿਸਾਨ ਅੰਦੋਲਨ ਦੇ ਨਾਲ ਆ, ਕਿਸਾਨਾਂ ਦੇ ਨਾਲ ਆ, ਤਾਂ ਫਿਰ ਉਹਨਾਂ ਨੂੰ ਚਾਹੀਦਾ ਵੀ ਉਹ ਇਹਦੀ ਪਾਲਿਸੀ ਬਣਾਉਣ। ਉਹਨਾਂ ਨੇ ਕਿਹਾ ਵੀ ਅਸੀਂ ਪਾਲਿਸੀ ਬਣਾਵਾਂਗੇ, ਸਿਰਫ ਪੰਚਾਇਤ ਇਲੈਕਸ਼ਨਾਂ ਸਾਨੂੰ ਲੰਘ ਲੈਣ ਦਿਓ ਤੇ ਅਸੀਂ ਇਹਦੇ ਤੇ ਪਾਲਿਸੀ ਬਣਾ ਦਾਂਗੇ, ਠੀਕ ਹੈ। ਤੇ ਬਾਕੀ ਰਹਿੰਦਾ ਜਿਹੜਾ ਮੁਆਵਜ਼ਾ, ਜਿੰਨਾ ਵੀ ਸ਼ਹੀਦ ਪਰਿਵਾਰ ਰਹਿ ਗਿਆ, ਕੋਈ ਅਜੇ ਪੱਚੀ ਤੀਹ ਹੈਗੇ ਆ, ਉਹਨਾਂ ਨੂੰ ਪੰਚਾਇਤੀ ਇਲੈਕਸ਼ਨਾਂ ਤੋਂ ਬਾਅਦ ਮੁਆਵਜ਼ਾ ਮੁਹੱਈਆ ਕਰਾਇਆ ਜਾਊਗਾ। ਜਿਹੜੀ ਇੱਕ ਹੈਗੀ ਆ। ਜਿਹੜਾ ਵੱਡਾ ਮਸਲਾ ਹੈਗਾ ਇਸ ਵੇਲੇ ਮੰਡੀਆਂ ਦਾ, ਵੀ ਜਿਹੜਾ ਇਸ ਵੇਲੇ ਝੋਨੇ ਦੀ ਖਰੀਦ ਦਾ ਵਾ। ਹੁਣ ਵੀ ਸਾਡੇ ਸਾਹਮਣੇ ਪ੍ਰਿੰਸੀਪਲ ਸੈਕਟਰੀ ਸਾਹਿਬ ਕਹਿੰਦੇ ਸੀਗੇ ਵੀ ਮੈਂ ਮੀਟਿੰਗ ਕਰਕੇ ਆਇਆ ਸ਼ੈਲਰ ਮਾਲਕਾਂ ਨਾਲ ਜਾਂ ਆੜ੍ਹਤੀਆਂ ਨਾਲ, ਸਾਡੀ ਗੱਲਬਾਤ ਚੱਲ ਰਹੀ ਆ, ਮੁੱਖ ਮੰਤਰੀ ਸਾਹਿਬ ਨੇ ਵੀ ਉਹਨਾਂ ਨਾਲ ਗੱਲ ਕੀਤੀ ਆ। ਉਹਨਾਂ ਦਾ ਆਪਣਾ ਦਾਅਵਾ ਵੈਸੇ ਵੀ ਅਸੀਂ ਪੰਜ ਚਾਰ ਦਿਨਾਂ 'ਚ ਸਾਰਾ ਇਸ਼ੂ ਖਤਮ ਕਰਵਾ ਦਿਆਂਗੇ। ਸਾਡਾ ਸਿਰਫ ਸਾਫ਼ ਕਹਿਣਾ ਵਾ ਵੀ ਪੰਜਾਬ ਦੇ ਝੋਨੇ ਦੀ ਖਰੀਦ ਦਾ ਮੁੱਦਾ ਬਹੁਤ ਵੱਡਾ ਮੁੱਦਾ ਵਾ, ਅਸੀਂ ਇਹਨੂੰ ਇਗਨੋਰ ਨਹੀਂ ਕਰ ਸਕਦੇ। ਸਾਡੇ ਦੋਵੇਂ ਮੋਰਚੇ ਸਮਝਦੇ ਹੈਗੇ ਆ ਵੀ ਜੇ ਝੋਨੇ ਦੀ ਖਰੀਦ ਦਾ ਮਸਲਾ ਨਾ ਹੱਲ ਹੋਇਆ, ਠੀਕ ਆ, ਤਾਂ ਫਿਰ ਜਿੱਥੇ ਜਿੱਥੇ ਝੋਨੇ ਦੀ ਸਮੱਸਿਆ ਆਊਗੀ ਉੱਥੇ ਉੱਥੇ ਹੀ ਅੰਦੋਲਨ ਕੀਤਾ ਜਾਊਗਾ। ਅਸੀਂ ਤੁਹਾਡੇ ਮਾਧਿਅਮ ਨਾਲ ਅੱਜ ਸਿਰਫ ਬੇਨਤੀ ਕਰਨਾ ਚਾਹੁੰਦੇ ਆ ਵੀ ਦੇਖੋ, ਇਹ ਸਾਡੀ ਛੇ ਮਹੀਨਿਆਂ ਦੀ ਕਮਾਈ ਆ ਜਿਹਦੇ ਤੇ ਸਰਕਾਰ ਦੇ ਲਾ ਕਾਨੂੰਨ ਨੇ ਉਹ ਖਰੀਦ ਕਰਦੀ ਯਾਰ। ਸਾਨੂੰ ਕੇਂਦਰ, ਅਸੀਂ ਕਿਉਂਕਿ ਅੰਦੋਲਨ ਕਰ ਰਹੇ ਹਾਂ, ਜਾਣ ਬੁੱਝ ਕੇ ਕਹਿ ਲਓ ਵੀ ਟਾਰਗੇਟ ਕਰ ਰਿਹਾ ਔਰ ਝੋਨੇ ਦੀ ਖਰੀਦ 'ਚ ਵਿਘਨ ਪਾ ਰਿਹਾ ਤੇ ਪੰਜਾਬ ਸਰਕਾਰ ਵੀ ਸਫਲ ਨਹੀਂ ਹੋ ਰਹੀ। ਜੇਕਰ ਮਸਲਿਆਂ ਦਾ ਹੱਲ ਨਾ ਹੋਇਆ ਤਾਂ ਭਾਈ ਸੰਘਰਸ਼ ਕਿਸੇ ਕਿਸਮ ਦਾ ਵੀ ਹੋ ਸਕਦਾ, ਫਿਰ ਉਹਦੇ ਲਈ ਸਾਨੂੰ ਜਨਤਾ ਨਾ ਕਹੇ ਕਿ ਸਾਨੂੰ ਸਮੱਸਿਆ ਆ ਰਹੀ ਆ। ਅੱਜ ਵੀ ਅਸੀਂ ਹੱਥ ਬੰਨੇ ਆ, ਤੁਹਾਡੇ ਮਾਧਿਅਮ ਨਾਲ ਕਹਿ ਰਹੇ ਹਾਂ ਵੀ ਕੇਂਦਰ ਤੇ ਪੰਜਾਬ ਨੂੰ ਵੀ ਸਮੇਂ ਸਿਰ ਇਹ ਖਰੀਦ ਵਾਲੇ ਮਸਲੇ ਦਾ ਨਿਪਟਾਰਾ ਕੀਤਾ ਜਾਵੇ। ਇਹਦੇ ਨਾਲ ਦੀ ਨਾਲ ਇਹਦੇ ਨਾਲ ਹੀ ਦੋ ਤਿੰਨ ਇਸ਼ੂ ਕਰਦੀ ਹੈ ਵੀ ਸਰਕਾਰ ਨੇ ਜਿਹੜਾ ਖੱਲੜਾ ਲਿਆਂਦਾ ਵਾ ਬਦਲਵੀਆਂ ਖੇਤੀ ਕਰਨ ਦਾ, ਕਣਕ ਝੋਨੇ ਦੇ ਚੱਕਰ ਚੋਂ ਬਾਹਰ ਕੱਢਣ ਦਾ, ਜਾਂ ਉਹਦੀ ਪਾਲਿਸੀ ਆ, ਬਾਰ-ਬਾਰ ਇਹ ਬੋਲਦੇ ਆ, ਸੈਂਟਰ ਵੀ ਬੋਲਦਾ ਸੀ ਵੀ ਸਮੇਂ ਦੇ ਪੰਜਾਬ ਦਾ ਪਾਣੀ ਥੱਲੇ ਜਾ ਰਿਹਾ।
ਇੱਕ ਬੰਨੇ ਤੁਹਾਡਾ ਨਰਮਾ ਜਿਹੜਾ ਵਾ, ਉਹ ਨਰਮਾ ਬੈਲਟ ਦਾ ਉਜਾੜਾ ਹੋ ਗਿਆ ਕਿਉਂਕਿ ਬੀਟੀ ਬੀਟੀ ਬੀਜ ਲੈ ਕੇ ਆਏ। ਬੀਟੀ ਬੀਜ ਬੀਜਾਂ ਕਰਕੇ ਐਤਕੀ ਚਾਲੀ ਪੰਤਾਲੀ ਪਰਸੈਂਟ ਕਾਟਨ ਲੱਗੀ ਨਹੀਂ ਹੈ ਤੇ ਉਹਦਾ ਨੁਕਸਾਨ ਹੋਇਆ। ਇਹਦਾ ਮਤਲਬ ਝੋਨੇ ਹੇਠ ਰਕਬਾ ਵੱਧ ਗਿਆ। ਦੂਜਾ ਅਸੀਂ ਕਿਹਾ ਵੀ ਸਾਨੂੰ ਇਹ ਸਿਖਾਲਿਆ ਜਾਂਦਾ ਮਾਹਰਾਂ ਵੱਲੋਂ ਵੀ ਜਿਹੜੀ ਫਸਲ ਆ ਉਹਨੂੰ ਬਾਜ਼ਾਰ ਨਾਲ ਜੋੜਿਆ ਜਾਵੇ, ਵੀ ਉਹਦੀ ਮੰਗ ਡਿਮਾਂਡ ਹੋਣੀ ਚਾਹੀਦੀ ਆ। ਬਾਸਮਤੀ ਦੀ ਡਿਮਾਂਡ ਪੂਰੇ ਵਰਲਡ ਵਾਈਡ ਆ, ਇਕੱਲੇ ਦੋ ਹੀ ਹਿੱਸੇ ਨੇ ਪੰਜਾਬ ਦੇ, ਸਾਡਾ ਪੰਜਾਬ ਤੇ ਪਾਕਿਸਤਾਨੀ ਪੰਜਾਬ, ਜਿੱਥੇ ਬਾਸਮਤੀ ਹੁੰਦੀ ਆ। ਤਾਂ ਇਹਦੀ ਡਾਲਰ ਦੀ ਮਿਡਲ ਈਸਟ ਦੇ ਵਿੱਚ ਕੀਮਤ ਵਧੀ, ਇਹਦੀ ਮੰਗ ਵਧੀ ਆ, ਫਿਰ ਵੀ ਸਾਡੀ ਬਾਸਮਤੀ ਮੰਡੀਆਂ 'ਚ ਕਿਉਂ ਰੁਲੀ? ਇਹਦੇ ਲਈ ਕੇਂਦਰ ਜ਼ਿੰਮੇਵਾਰ ਆ, ਪੰਜਾਬ ਜ਼ਿੰਮੇਵਾਰ ਆ। ਅਸੀਂ ਬਾਸਮਤੀ ਕਾਰਪੋਰੇਸ਼ਨ ਬਣਾਉਣ ਦੀ ਮੰਗ ਕਹੀ ਆ, ਉਹਨਾਂ ਕੋਲ ਇਸ ਗੱਲ ਦਾ ਜਵਾਬ ਕੋਈ ਨਹੀਂ ਸੀ ਹੈਗਾ। ਤੁਸੀਂ ਬਾਸਮਤੀ ਰੋਲੋਗੇ, ਅਗਲੀ ਵਾਰੀ ਝੋਨੇ ਹੇਠ ਰਕਬਾ ਹੋਰ ਵਧੂਗਾ। ਨਾਲ ਗੰਨੇ ਦਾ ਅਸੀਂ ਚੁੱਕਿਆ ਵੀ ਫਗਵਾੜਾ ਮਿੱਲ ਦਾ ਅਠਾਈ ਕਰੋੜ ਰੁਪਈਆ ਬਕਾਇਆ, ਉਹਦੀ ਪ੍ਰਾਪਰਟੀ ਅਟੈਚ ਹੋਈ ਹੋਈ ਆ, ਠੀਕ ਆ, ਉਹ ਅਜੇ ਤੱਕ ਨਹੀਂ ਦਿੱਤਾ ਜਾ ਰਿਹਾ। ਸਮੇਂ ਸਿਰ ਮਿੱਲਾਂ ਚਲਾਈਆਂ ਜਾਣ, ਸਮੇਂ ਸਿਰ ਮਿੱਲਾਂ ਚੱਲਣ ਔਰ ਜਿਹੜਾ ਨਵੇਂ ਭਾਅ ਦਾ ਐਲਾਨ ਹੋਵੇ। ਤਾਂ ਤਿੰਨ ਬਦਲਵੀਆਂ ਫਸਲਾਂ ਤੁਹਾਨੂੰ ਮੈਂ ਦੱਸੀਆਂ, ਗੰਨਾ, ਬਾਸਮਤੀ ਤੇ ਆਪਣੀ ਨਰਮਾ ਕਪਾਹ। ਹੁਣ ਤਿੰਨੇ ਪਾਸੇ ਸਾਨੂੰ ਰੋਲ ਮਿਲ ਰਿਹਾ। ਅਸੀਂ ਉਹਨਾਂ ਨੂੰ ਕਿਹਾ ਵੀ ਜੇ ਫਸਲਾਂ ਬਦਲਵੀਆਂ ਤੁਸੀਂ ਖਤਮ ਕਰੋਗੇ ਪੰਜਾਬ 'ਚ ਤੇ ਝੋਨੇ ਹੇਠ ਰਕਬਾ ਹੋਰ ਵਧਣਾ, ਤੇ ਜਿਹੜੇ ਤੁਸੀਂ ਦਾਅਵੇ ਕਰ ਰਹੇ ਹੋ, ਸਾਨੂੰ ਕਹਿ ਰਹੇ ਹੋ ਵੀ ਅਸੀਂ ਬਦਲਵੀਆਂ ਫਸਲਾਂ, ਉਹ ਉਹ ਝੂਠੇ ਸਾਬਤ ਹੋਣੇ ਆ। ਤੁਸੀਂ ਸਹੀ ਢੰਗ ਨਾਲ ਇਹਨਾਂ ਤੇ ਕੰਮ ਕਰੋ। ਇੱਕ ਤਾਂ ਇਹ ਮਸਲੇ ਤੇ ਗੱਲ ਹੋਈ। ਪਰਾਲੀ ਵਾਲੇ ਇਸ਼ੂ ਤੇ ਅਸੀਂ ਸਮਝਦੇ ਵੀ ਇਸ਼ੂ ਕੋਈ ਨਹੀਂ ਹੈ। ਅਸੀਂ ਤੁਹਾਨੂੰ ਜਾਂਦਿਆਂ ਵੀ ਕਹਿ ਗਏ, ਅਸੀਂ ਸਪਸ਼ਟ ਕਿਹਾ ਵੀ ਇਹ ਪੋਲੀਟੀਕਲ ਵਾਰ ਆ ਕੇਂਦਰ ਦੀ ਸਾਡੇ ਖਿਲਾਫ, ਵੀ ਦੋ ਪਰਸੈਂਟ ਪ੍ਰਦੂਸ਼ਣ ਦੇ ਉੱਤੇ ਸਾਰਾ ਰੌਲਾ ਪੈ ਰਿਹਾ, ਸਾਰੇ ਚੈਨਲਾਂ ਤੇ ਤੇ ਡਿਬੇਟ ਹੋ ਰਹੀ ਹੈ। ਚਲ channel ਆਪਣੇ ਤੌਰ ਤੇ ਆਜ਼ਾਦ ਹੈ, ਕਿੱਥੇ ਡਿਬੇਟ ਕਰਨ, ਪਰ ਬਾਕੀ ਅਠਾਨਵੇਂ ਪਰਸੈਂਟ ਪੋਲੂਸ਼ਨ ਤੇ ਕੋਈ ਡਿਬੇਟ ਹੈ? ਹਵਾ ਦੇ ਵਿੱਚ ਪ੍ਰਦੂਸ਼ਣ ਇਕਵੰਜਾ ਪਰਸੈਂਟ ਇੰਡਸਟਰੀ ਕਰਦੀ, ਹਵਾ ਦੇ ਵਿੱਚ ਪ੍ਰਦੂਸ਼ਣ ਪੱਚੀ ਪਰਸੈਂਟ ਆਵਾਜਾਈ ਦੇ ਸਾਧਨ ਕਰਦੇ। ਸਾਡੀ ਗੱਲ ਦਾ ਉਹਨਾਂ ਕੋਲੇ ਕੋਈ ਜਵਾਬ ਨਹੀਂ ਸੀ ਹੈਗਾ। ਤਾਂ ਇਸ ਕਰਕੇ ਇੱਕ ਅਸੀਂ ਤਾਂ ਕਹਿ ਰਹੇ ਹਾਂ ਵੀ ਪਰਾਲੀ ਨੂੰ ਅੱਗ ਨਹੀਂ ਲਾਵਾਂਗੇ। ਸਾਨੂੰ ਤੁਸੀਂ ਜਾਂ ਤਾਂ ਗ੍ਰੀਨ ਗ੍ਰੀਨ ਟ੍ਰਿਬਿਊਨਲ ਦੀਆਂ ਹਦਾਇਤਾਂ ਲਾਗੂ ਕਰ ਦਿਓ, ਸਾਨੂੰ ਕੋਈ ਜੋ ਸੁਪਰੀਮ ਕੋਰਟ ਨੇ ਕਿਹਾ ਹੈ ਚੌਵੀ ਸੌ ਰੁਪਈਆ ਦੇ ਦਿਓ। ਤੁਸੀਂ ਅਜਿਹਾ ਕਰਨ 'ਚ ਸਫਲ, ਜੋ ਮਸ਼ੀਨਰੀ ਤੁਸੀਂ ਦਾਅਵਾ ਕਰ ਰਹੇ ਹੋ ਉਹ ਥੋੜੀ ਮਿਕਦਾਰ ਵਿੱਚ ਹੈ, ਸਪੇਸ ਜ਼ਿਆਦਾ ਵਾ, ਤਾਂ ਸਾਨੂੰ ਬਗੈਰ ਮਤਲਬ ਤੋਂ ਖਲਨਾਇਕ ਬਣਾਇਆ ਜਾ ਰਿਹਾ। ਨਸ਼ਿਆਂ ਤੇ ਵੱਡੇ ਪੱਧਰ ਤੇ ਵੱਡਾ ਲੰਮਾ ਰੌਲਾ ਚੱਲਿਆ ਜੀ। ਅਸੀਂ ਸਪਸ਼ਟ ਕਰਨੇ ਆ, ਨਸ਼ਿਆਂ ਤੇ ਭਗਵੰਤ ਮਾਨ ਸਰਕਾਰ ਫੇਲ ਆ। ਅਸੀਂ ਕਿਸੇ ਵੀ ਉਹਦੇ ਆਰਗੂ ਨਾਲ ਸਹਿਮਤ ਨਹੀਂ ਹੈਗੇ। ਅਸੀਂ ਕਿਹਾ ਤੁਹਾਡੇ ਕੋਲ will power ਦੀ ਕਮੀ ਆ, ਜੇ will power ਹੋਵੇ ਤੇ ਪੰਜਾਬ ਤੋਂ ਨਸ਼ਾ ਬੰਦ ਹੋ ਜਾਏ। ਅਸੀਂ ਅਸੀਂ ਬਠਿੰਡੇ ਦੀਆਂ ਹੋਰ ਥਾਵਾਂ ਦੀਆਂ ਐਗਜ਼ਾਮਪਲਾਂ ਦਿੱਤੀਆਂ, ਜਿਹੜੀ ਕਹਿੰਦੇ ਵਿਲੇਜ ਕਮੇਟੀ ਹੁਣ ਨਵੀਂ ਸਿਰੇ ਕਹਿੰਦੇ ਬਣਾਉਣੀ ਆ। ਅਸੀਂ ਕਿਹਾ ਵਿਲੇਜ ਕਮੇਟੀਆਂ ਤੇ ਮੁਕੱਦਮੇ ਹੋਏ, ਵਿਲੇਜ ਕਮੇਟੀਆਂ ਤੇ ਗੋਲੀਆਂ ਚੱਲੀਆਂ, ਜਿਹੜੇ ਨਸ਼ਾ ਰੋਕੂ ਕਮੇਟੀਆਂ ਨੂੰ ਨਿਸ਼ਾਨਾ ਬਣਾਇਆ ਗਿਆ ਔਰ ਤੁਹਾਡੀ ਪੁਲਿਸ ਨਾਲ ਖੜੀ ਰਹੀ ਉਹਨਾਂ ਦੇ ਜਿਹੜੇ ਨਸ਼ਾ ਤਸਕਰ ਸੀ। ਉਹ ਕਹਿੰਦੇ ਛੱਬੀ ਹਜ਼ਾਰ ਬੰਦਾ ਫੜਿਆ। ਅਸੀਂ ਕਿਹਾ ਵੀ ਉਹਨਾਂ ਚੋਂ ਨਸ਼ੇ ਤਸਕਰ ਵੇਚਣ ਵਾਲੇ ਕਿਹੜੇ ਆ? ਆਮ ਪਬਲਿਕ ਤਾਂ ਤੁਸੀਂ ਫੜ ਲਈ ਹੋਊਗੀ। ਉਹਨਾਂ ਕੋਲ ਇਸ ਗੱਲ ਦਾ ਕੋਈ ਜਵਾਬ ਨਹੀਂ ਸੀ ਹੈਗਾ। ਤੋ ਇਹ ਇਸ ਤਰੀਕੇ ਨਾਲ ਬਾਕੀ ਕੋਟਲਾ ਸਾਹਿਬ ਕਰ ਲੈਣਗੇ ਗੱਲਾਂ ਤੇ ਬਹੁਤ ਸਾਰੇ ਤੇ ਭਰੋਸੇ ਦਿੱਤੇ ਗਏ ਆ, ਬਹੁਤ ਸਾਰੇ ਥਾਵਾਂ ਤੇ ਗੱਲਾਂ ਕਹੀਆਂ ਗਈਆਂ। ਚਲੋ ਦੇਖਦੇ ਹਾਂ ਆਉਣ ਵਾਲੇ ਸਮੇਂ 'ਚ ਕਿਹੜੀਆਂ ਗੱਲਾਂ ਪੂਰੀਆਂ ਹੁੰਦੀਆਂ।